ਗੁਰਤਾ ਗੱਦੀ ਦੀ ਜ਼ਿੰਮੇਵਾਰੀ, ਇਹ ਇਲਾਹੀ ਦਾਤ ਜਿਹੜੀ ਗੁਰੂ ਨਾਨਕ ਸਾਹਿਬ ਜੀ ਤੋਂ ਆਰੰਭ ਹੋਈ, ਕਿਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਹ ਦਾਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਬਤ ਜਦੋਂ ਭੱਟ ਸਾਹਿਬਾਨਾਂ ਨੇ ਆਪਣੀ ਮੁਬਾਰਕ ਰਸਨਾ ਤੋਂ ਬਚਨ ਆਖੇ ਤੇ ਉਹਨਾਂ ਨੇ ਸ਼ਬਦ ਵਰਤਿਆ ਕਿ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਜੋਤ ਰੂਪ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦੇ ਜੋਤ ਸਰੂਪ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਭਾਵ ਉਸ ਅਕਾਲ ਪੁਰਖ ਨੇ ਆਪਣੀ ਜੋਤ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਹਿਰਦੇ ਅੰਦਰ ਟਿਕਾ ਕੇ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਭੇਜੇ। ਇਸੇ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹ ਸ਼ਬਦ ਵਰਤੇ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਸ ਰੱਬੀ ਇਲਾਹੀ ਇਲਹਾਮ ਨੂੰ ਸੰਸਾਰ ਦੇ ਲੋਕਾਂ ਤੱਕ ਪਹੁੰਚਾਉਣ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਪਰਿਪੂਰਨ ਪਰਮਾਤਮਾ ਦੀ ਰੱਬੀ ਬਾਣੀ, ਇਲਾਹੀ ਬਾਣੀ, ਸਤਿਗੁਰੂ ਪਾਤਸ਼ਾਹ ਜੀ ਨੇ ਉਸ ਬਾਣੀ ਦੇ ਰਾਹੀਂ ਦੁਨੀਆ ਨੂੰ, ਸੰਸਾਰ ਨੂੰ, ਲੋਕਾਈ ਨੂੰ ਜੀਵਨ ਦਾ ਉਹ ਅਸਲ ਮਕਸਦ ਬਿਆਨ ਕੀਤਾ ਜਿਸ ਅਸਲ ਮਕਸਦ ਤੋਂ ਸੰਸਾਰ, ਲੋਕਾਈ, ਲੋਕ ਭੁੱਲੇ ਵਿਸਰੇ ਆਪਣਾ ਜੀਵਨ ਬਤੀਤ ਕਰ ਰਹੇ ਸਨ। ਔਰ ਇਹ ਜਿਹੜਾ ਕਾਰਜ ਹੈ, ਕਿਉਂਕਿ ਕਿਸੇ ਕਾਰਜ ਨੂੰ ਕਰਨ ਦੇ ਲਈ ਤੁਹਾਨੂੰ ਇਹ ਮਿੱਥਣਾ ਪੈਂਦਾ ਵੀ ਇਹ ਕਾਰਜ ਕਿੰਨੇ ਸਮੇਂ ਦੇ ਵਿੱਚ ਸੰਪੂਰਨ ਹੋਵੇਗਾ। ਬਕਾਇਦਾ ਉਹਦੇ ਲਈ ਕਿਸੇ ਵੀ ਕਾਰਜ ਨੂੰ ਕਿਸੇ ਮਨੁੱਖ ਨੇ ਆਰੰਭ ਕਰਨਾ ਹੋਵੇ, ਉਹਦੇ ਲਈ ਉਹ ਇੱਕ ਬਿਉਂਤ ਬਣਾਉਂਦਾ ਹੈ ਆਪਣੇ ਜੀਵਨ ਦੇ ਵਿੱਚ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਕਾਰਜ ਨੂੰ ਜਿਹੜਾ ਉਹਨਾਂ ਨੇ ਆਰੰਭ ਕੀਤਾ ਪਹਿਲੇ ਜਾਮੇ ਦੇ ਅੰਦਰ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਉਹਦੇ ਲਈ ਸਤਿਗੁਰ ਨੇ ਆਪਣੇ ਤੋਂ ਬਾਅਦ, ਕਿਉਂਕਿ ਸਰੀਰ ਇਸ ਕਾਇਨਾਤ, ਇਸ ਪਰਮਾਤਮਾ ਦੀ ਬਣਾਈ ਕੁਦਰਤ ਦੇ ਅੰਦਰ ਸਦਾ ਨਹੀਂ ਰਹੇਗਾ, ਇਹ ਸਦੀਵੀ ਸੱਚ ਹੈ। ਔਰ ਇਹ ਸੱਚ ਸਤਿਗੁਰ ਨੇ ਬਾਣੀ ਵਿੱਚ ਵਾਰ-ਵਾਰ ਬਿਆਨ ਵੀ ਕੀਤਾ ਔਰ ਇਹਨੂੰ ਕਬੂਲਣ ਦੇ ਲਈ ਸਾਨੂੰ ਉਸ ਪਰਮਾਤਮਾ ਦੇ ਭਾਣੇ ਤੇ ਰਜ਼ਾ ਵਿੱਚ ਰਹਿਣ ਦੀ ਬਾਣੀ ਦੇ ਵਿੱਚ ਜਾਂਚ ਵੀ ਸਿਖਾਈ ਵੀ ਕਿਵੇਂ ਰਿਹਾ ਜਾ ਸਕਦਾ ਹੈ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਦੇ ਲਈ ਇਸ ਕਾਰਜ ਨੂੰ, ਕਿਉਂਕਿ ਸਰੀਰ ਇਸ ਜਗਤ ਦੇ ਅੰਦਰ ਸਦਾ ਨਹੀਂ ਰਹੇਗਾ, ਇਹ ਸਰੀਰ ਇੱਕ ਲਿਮਟ, ਇੱਕ ਪਾਇਆ ਇਸ ਪਰਮਾਤਮਾ ਨੇ ਇਹਨੂੰ ਸੰਸਾਰ ਵਿੱਚ ਦੇ ਕੇ ਭੇਜੀ ਹੈ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਉਸ ਕਾਰਜ ਲਈ ਫਿਰ ਆਪਣੇ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਬਣਾ ਕੇ ਥਾਪਿਆ। ਔਰ ਇਹ ਕਾਰਜ ਐਸਾ ਨਹੀਂ ਸੀ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿੰਨੇ ਸੇਵਾ ਕਰਨ ਵਾਲੇ ਕੋਈ ਸੇਵਕ, ਜਿਵੇਂ ਅੱਜ ਸੰਸਾਰ ਦੇ ਅੰਦਰ ਬੜੇ ਗੱਦੀਦਾਰ ਨੇ, ਬੜੇ ਸੰਸਾਰ ਦੇ ਅੰਦਰ ਧਾਰਮਿਕ ਆਗੂ, ਧਾਰਮਿਕ ਗੁਰੂ, ਜਿਨ੍ਹਾਂ ਨੇ ਆਪਣੋ ਆਪਣੇ ਵੱਖੋ ਵੱਖਰੇ ਅਸਥਾਨ ਬਣਾਏ, ਡੇਰੇ ਬਣਾਏ। ਪਰ ਇਹ ਹਕੀਕਤ ਹੈ, ਇੱਕ ਡੇਰੇਦਾਰ ਜਿਹੜਾ ਇੱਕ ਡੇਰੇ ਦੇ ਉੱਪਰ ਕਾਬਜ ਹੈ, ਉਹ ਹਮੇਸ਼ਾ ਯਤਨ ਕਰਦਾ ਹੈ ਵੀ ਜਿਹੜਾ ਵੀ ਉਹਦੇ ਤੋਂ ਬਾਅਦ ਉਸ ਥਾਂ ਤੇ ਬੈਠੇਗਾ, ਉਹ ਉਹਦੇ ਮਰਨ ਤੋਂ ਬਾਅਦ ਉਸ ਥਾਂ ਤੇ ਬੈਠਣ ਦਾ ਹੱਕਦਾਰ ਹੋਏਗਾ ਜਿਸ ਥਾਂ ਤੇ ਉਹ ਆਪ ਬੈਠਾ ਹੈ। ਪਰ ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਥਾਪਿਆ ਲਹਿਣਾ ਜੀਵੰਦੈ। ਸਾਹਿਬ ਬਾਬੇ ਨਾਨਕ ਨੇ ਜੀਂਦੇ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਥਾਪਿਆ। ਥਾਪਿਆ ਲਹਿਣਾ ਜੀਵੰਦੈ, ਜੀਵੰਦੈ ਦਾ ਮਤਲਬ ਇਹ ਹਯਾਤੀ ਵਿੱਚ ਜੀਂਦੇ ਜੀ। ਫਿਰ ਪਾਤਸ਼ਾਹ ਕਹਿੰਦੇ ਨੇ ਗੁਰਿਆਈ ਸਿਰ ਛਤਰ ਝੁਲਾਇਆ। ਗੁਰੂ ਨਾਨਕ ਸਾਹਿਬ ਜੀ ਨੇ ਗੁਰਿਆਈ ਦਾ ਛਤਰ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਸੀਸ ਤੇ ਝੁਲਾਇਆ। ਭਾਵ ਇਹ ਜ਼ਿੰਮੇਵਾਰੀ ਸਾਹਿਬ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਦਿੱਤੀ। ਹੁਣ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਨਿਰਣਾ ਕਰਨਾ, ਕਿਉਂਕਿ ਸੰਸਾਰ ਦੇ ਅੰਦਰ ਦੁਨਿਆਵੀ ਜਿਹੜੇ ਕਾਰਜ ਨੇ ਉਹਨਾਂ ਵਿੱਚ ਬੰਦਾ ਹਮੇਸ਼ਾ ਇਹ ਵੇਖਦਾ ਹੈ ਕਿ ਜਿਹੜਾ ਮੈਂ ਕਾਰਜ ਕਰ ਰਿਹਾ ਉਸ ਕਾਰਜ ਦਾ ਮੇਰੇ ਨਿੱਜ ਵਿੱਚ ਮੈਨੂੰ ਕੀ ਲਾਭ ਹੈ ਤੇ ਮੇਰੇ ਪੁੱਤਰਾਂ ਨੂੰ ਉਹਦੇ ਤੋਂ ਕੀ ਲਾਭ ਹੋਏਗਾ ਆਉਣ ਵਾਲੇ ਸਮੇਂ ਵਿੱਚ।
ਦੇਖੋ ਨਾ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਪੰਕਤੀ ਵਰਤੀ ਆਪਣੀ ਬਾਣੀ ਵਿੱਚੋਂ, ਕਹਿੰਦੇ ਨੇ ਦੁਨਿਆਵੀ ਪਾਤਸ਼ਾਹ ਹੋਏ ਕੈ। ਜਿਹੜਾ ਇੱਕ ਦੁਨਿਆਵੀ ਪਾਤਸ਼ਾਹ ਹੁੰਦਾ ਹੈ ਨਾ, ਦੇ ਮਰੈ ਪੁੱਤੈ ਪਾਤਸ਼ਾਹੀ, ਉਹ ਜਦੋਂ ਮਰਦਾ ਹੈ ਨਾ, ਮਰਨ ਤੋਂ ਪਹਿਲਾਂ ਉਹ ਇਸ ਗੱਲ ਦਾ ਜ਼ਿਕਰ ਸੰਸਾਰ ਦੇ ਸਾਹਮਣੇ ਕਰ ਜਾਂਦਾ ਹੈ ਕਿ ਮੈਂ ਮਰਾਂਗਾ, ਮੇਰੇ ਚਾਰ ਪੁੱਤਰ ਨੇ, ਮੇਰੇ ਚਾਰਾਂ ਪੁੱਤਰਾਂ ਵਿੱਚੋਂ ਕੌਣ ਹੈ ਜਿਹੜਾ ਮੇਰੀ ਗੱਦੀ ਤੇ ਬੈਠੇਗਾ। ਉਹ ਪੁੱਤਰਾਂ ਦੇ ਵਿੱਚੋਂ ਨਿਰਣਾ ਕਰਕੇ ਜਾਂਦਾ ਹੈ। ਉਹ ਕਦੀ ਇਹ ਨਹੀਂ ਕਹਿੰਦਾ ਵੀ ਮੇਰੇ ਚਰਨਾਂ ਵਿੱਚ ਸੇਵਾ ਕਰਨ ਵਾਲਾ ਕੋਈ ਅਹਿਲਕਾਰ, ਕੋਈ ਸੇਵਾਦਾਰ, ਉਹ ਮੇਰੇ ਤਖਤ ਦਾ ਮਾਲਕ ਬਣੇਗਾ। ਇਹ ਸਤਿਗੁਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਉੱਪਰ ਮੇਰੇ ਸਤਿਗੁਰ ਨੇ ਜਿਹੜਾ ਛੱਤਰ ਝੁਲਾਇਆ, ਝੂਲੇ ਸੋ ਛੱਤ ਨਿਰੰਜਣੀ, ਇਹ ਜਿਹੜਾ ਨਿਰੰਕਾਰ ਦਾ ਛੱਤਰ ਮੇਰੇ ਸਤਿਗੁਰ ਨੇ ਝੁਲਾਇਆ ਹੈ, ਇਹ ਉਹ ਇਲਾਹੀ ਛੱਤਰ ਸੀ। ਇਹ ਉਹ ਇੱਕ ਵਿਚਾਰ ਸੀ ਜਿਹਨੂੰ ਭੱਟ ਸਾਹਿਬਾਨ ਕਹਿੰਦੇ ਨੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ। ਕਿਵੇਂ ਭਇਆ? ਤਤ ਸਿਓ ਤਤ ਮਿਲਾਇਓ। ਅੰਗਦ ਬਣਨਾ ਕੋਈ ਸੌਖੀ ਗੱਲ ਨਹੀਂ ਹੈ, ਉਹਦੇ ਲਈ ਆਪਣਾ ਆਪਾ ਤਤ ਤਤ ਵਿੱਚ ਮਿਲਾਣਾ ਪੈਂਦਾ ਹੈ। ਧਿਆਨ ਦੇਣਾ, ਪਹਿਲਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਭਾਈ ਲਹਿਣੇ ਦੇ ਰੂਪ ਵਿੱਚ ਗੁਰੂ ਦੇ ਹੁਕਮ ਨੂੰ ਕਮਾਇਆ ਹੈ, ਤਦ ਇਹ ਛੱਤਰ ਉਹਨਾਂ ਦੇ ਸਿਰ ਤੇ ਝੂਲਿਆ। ਕੋਈ ਐਵੇਂ ਨਹੀਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਛੱਡ ਕੇ ਤੇ ਭਾਈ ਲਹਿਣੇ ਦੇ ਭਾਵ ਗੁਰੂ ਅੰਗਦ ਸਾਹਿਬ ਜੀ ਦੇ ਸਿਰ ਤੇ ਛੱਤਰ ਝੁਲਾਇਆ ਹੋਵੇ। ਫਿਰ ਇਹ ਕਾਰਜ ਬਾਅਦ ਦਸਤੂਰ ਇਸੇ ਤਰ੍ਹਾਂ ਚੱਲਿਆ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦਿੰਦੇ ਨੇ। ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਬਖਸ਼ਿਸ਼ ਕਰਦੇ ਨੇ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਤੱਕ ਇਹ ਗੱਦੀ ਪਰਿਵਾਰ ਦੇ ਅੰਦਰ, ਘਰ ਦੇ ਅੰਦਰ ਆਪਣੇ ਸੁਪੁੱਤਰਾਂ ਨੂੰ ਸਤਿਗੁਰਾਂ ਨੇ ਸਪੁਰਦ ਨਹੀਂ ਕੀਤੀ। ਉਹਦਾ ਇੱਕ ਕਾਰਨ ਇਹ ਸੀ ਵੀ ਪੁੱਤਰ ਹੁਕਮ ਤੋਂ ਆਕੀ ਸਨ। ਇਹ ਗੱਲ ਚੇਤੇ ਰੱਖੋ, ਹਮੇਸ਼ਾ ਸੰਸਾਰ ਦਾ ਇੱਕ ਦਸਤੂਰ ਹੈ ਸਾਧ ਸੰਗਤ ਜੀ, ਜੇ ਘਰ ਦੇ ਵਿੱਚ ਮਾਂ ਜਾਂ ਬਾਪ ਟੀਚਰ ਹੋਵੇ ਨਾ, ਪੜ੍ਹਾਉਂਦਾ ਹੋਵੇ ਸਕੂਲ ਦੇ ਵਿੱਚ, ਉਹ ਆਪਣੇ ਘਰ ਦੇ ਅੰਦਰ ਜੇ ਟਿਊਸ਼ਨ ਰੱਖੇ ਤੇ ਉਹਦੇ ਕੋਲ ਪੜ੍ਹਨ ਵਾਲੇ ਹੋ ਸਕਦਾ 50, 60, 100 ਬੱਚੇ ਆਉਂਦੇ ਹੋਣ, ਪਰ ਉਹ ਕਦੀ ਆਪਣੇ ਬੱਚੇ ਨੂੰ ਘਰ ਟਿਊਸ਼ਨ ਨਹੀਂ ਦਿੰਦਾ, ਉਹ ਦੂਜੇ ਕੋਲੋਂ ਭੇਜਦਾ, ਕਿਉਂਕਿ ਉਹਨੂੰ ਪਤਾ ਵੀ ਮੇਰੇ ਕੋਲ ਇਹਨੇ ਨਹੀਂ ਪੜ੍ਹਨਾ। ਹੁਣ ਜਿੱਦਣ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਿਹੜਾ ਹੁਕਮ ਸੀ ਜਦੋਂ ਬਾਬਾ ਨਾਨਕ ਜੀ ਕੋਈ ਗੱਲ ਕਰਦੇ ਨੇ, ਪੁੱਤਰਾਂ ਨੂੰ ਇਸ ਗੱਲ ਦਾ ਮਾਣ ਤੇ ਹੰਕਾਰ ਏ ਵੀ ਲੈ ਜੀ ਸਾਡਾ ਪਿਤਾ ਹੈ ਨਾ, ਕੱਲ੍ਹ ਨੂੰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨਹੀਂ ਹੋਣਗੇ ਤੇ ਇਹ ਸਾਰਾ ਕੁਝ ਸਾਡੇ ਕੋਲੋਂ ਆਉਣਾ ਹੈ। ਇਹ ਹੰਕਾਰ ਸਿਰਫ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਨੂੰ ਨਹੀਂ, ਇਹ ਹੰਕਾਰ ਬਾਬਾ ਦਾਤੂ ਤੇ ਦਾਸੂ ਜੀ ਨੂੰ ਵੀ ਹੋਇਆ, ਇਹ ਹੰਕਾਰ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਨੂੰ ਵੀ ਹੋਇਆ। ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਫਿਰ ਮੁੜ ਕੇ ਜਦੋਂ ਗੁਰੂ ਰਾਮਦਾਸ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਨਾ, ਚੌਥੇ ਜਾਮੇ ਤੋਂ ਬਾਅਦ ਇਹ ਹੁਣ ਜੋਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅੰਦਰ ਟਿਕਾਣੀ ਹੈ। ਪਰ ਉਹਦੇ ਲਈ ਇਤਿਹਾਸਕ ਤੌਰ ਤੇ ਬੜੀਆਂ ਘਟਨਾਵਾਂ ਦਾ ਜ਼ਿਕਰ ਹੈ, ਬਸ ਮੈਂ ਇੱਕ ਘਟਨਾ ਦਾ ਜ਼ਿਕਰ ਆਪ ਜੀ ਨਾਲ ਕਰਨਾ ਹੈ। ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦਾ ਤਾਏ ਦਾ ਪੁੱਤਰ ਗੁਰੂ ਰਾਮਦਾਸ ਪਿਤਾ ਜੀ ਲਾਹੌਰ ਦੇ ਨਿਵਾਸੀ ਸਨ, ਆਪ ਸਾਰੇ ਜਾਣਦੇ ਹੋ, ਸਤਿਗੁਰਾਂ ਦਾ ਪ੍ਰਕਾਸ਼ ਲਾਹੌਰ ਚੂਨਾ ਮੰਡੀ ਦੇ ਅੰਦਰ ਦਾ ਹੈ। ਸਤਿਗੁਰ ਪਾਤਸ਼ਾਹ ਜੀ ਦੇ ਤਾਏ ਦੇ ਪੁੱਤਰ ਦਾ ਵਿਆਹ ਹੈ, ਜਿੰਦਾ ਨਾਮ ਇਤਿਹਾਸ ਵਿੱਚ ਆਇਆ ਸਿਹਾਰੀ ਮਲ। ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਤਾਇਆ ਆਇਆ। ਇਹ ਘਟਨਾ ਗੋਇੰਦਵਾਲ ਸਾਹਿਬ ਜੀ ਦੀ ਹੈ। ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਪਰ ਧਿਆਨ ਦੇਣਾ, ਬੇਨਤੀ ਕਰਨ ਲੱਗਿਆਂ ਬਚਨ ਆਖੀ ਵੀ ਸਤਿਗੁਰੂ ਗੁਰੂ ਰਾਮਦਾਸ ਪਿਤਾ ਜੀ, ਤੁਸੀਂ ਸਾਡੀ ਕੁਲ ਵਿੱਚੋਂ ਹੋ, ਸਾਡੇ ਪਰਿਵਾਰ ਵਿੱਚੋਂ ਹੋ, ਤੇ ਸਾਨੂੰ ਬੜਾ ਚੰਗਾ ਲੱਗੇਗਾ ਜੇ ਤੁਸੀਂ ਮੇਰੇ ਪੁੱਤਰ ਦੇ ਵਿਆਹ ਦੇ ਵਿੱਚ ਲਾਹੌਰ ਸਾਡੇ ਘਰ ਦੇ ਵਿੱਚ ਜੇ ਤੁਸੀਂ ਆਓ ਤੇ ਸੰਗਤਾਂ ਨੂੰ ਦਰਸ਼ਨ ਦਿਓ ਤੇ ਸ਼ਾਮਲ ਹੋਵੋ। ਇਹ ਨਿਯੋਤਾ ਦੇ ਰਹੇ ਨੇ ਇਸ ਕਾਰਨ ਕਿਉਂਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਰਿਸ਼ਤੇਦਾਰੀ ਹੈ। ਪਰ ਇੱਥੇ ਇੱਕ ਸੋਚਣ ਵਾਲੀ ਗੱਲ ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾ ਬਾਣੀ ਵਿੱਚ ਇੱਕ ਬੜਾ ਪਿਆਰਾ ਬਚਨ ਆਖਿਆ। ਪਾਤਸ਼ਾਹ ਕਹਿੰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ। ਘਰ ਵਿੱਚ ਸੁੱਖ ਹੋਵੇ ਨਾ, ਸੁੱਖ ਦੀ ਘੜੀ ਹੋਵੇ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿੰਨੇ ਰਿਸ਼ਤੇਦਾਰ ਨੇ ਬਿਨਾਂ ਬੁਲਾਇਆ ਹੀ ਆ ਜਾਂਦੇ ਨੇ, ਬੁਲਾਉਣ ਦੀ ਜ਼ਰੂਰਤ ਵੀ ਨਹੀਂ ਹੁੰਦੀ, ਨਿਯੋਤਾ ਵੀ ਨਾ ਦਿਓ ਤਦ ਵੀ ਆ ਜਾਣਗੇ, ਪਤਾ ਲੱਗਣਾ ਚਾਹੀਦਾ ਵੀ ਹਾਂ ਆਹ ਘਰ ਵਿੱਚ ਖੁਸ਼ੀ ਆਈ ਏ। ਪਰ ਪਾਤਸ਼ਾਹ ਜੀ ਕਹਿੰਦੇ ਨੇ ਘਰ ਵਿੱਚ ਖੁਸ਼ੀ ਦਾ ਮਾਹੌਲ ਹੋਵੇ ਤੇ ਸਭ ਮਿਲ ਕੇ ਬਹਿੰਦੇ ਨੇ। ਪਰ ਪਾਤਸ਼ਾਹ ਜੀ ਕਹਿੰਦੇ ਨੇ ਜਿੱਦਣ ਘਰ ਦੇ ਵਿੱਚ ਦੁੱਖ ਦੀ ਘੜੀ ਆ ਜਾਏ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚੌ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ। ਪਾਤਸ਼ਾਹ ਕਹਿੰਦੇ ਨੇ ਉਦੋਂ ਕੋਈ ਨੇੜੇ ਨਹੀਂ ਆਉਂਦਾ। ਦੇਖੋ ਨਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ 7 ਸਾਲ ਦੀ ਉਮਰ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਲਾਹੌਰ ਦੀ ਧਰਤੀ ਤੇ ਜਿੱਦਣ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮਾਂ ਤੇ ਪਿਓ, ਮਾਤਾ ਤੇ ਪਿਤਾ ਦੋਨੋਂ ਸੰਸਾਰ ਤੋਂ ਚਲੇ ਗਏ ਨੇ।
ਹੁਣ 7 ਸਾਲ ਦੀ ਉਮਰ ਦੇ ਅੰਦਰ ਇਹਨਾਂ ਰਿਸ਼ਤੇਦਾਰਾਂ ਵਿੱਚੋਂ ਕਿਸੇ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਾਂਹ ਨਹੀਂ ਜੇ ਫੜੀ। ਕਾਰਨ ਕੀ ਸੀ? ਦੁੱਖ ਦਾ ਸਮਾਂ ਆਇਆ ਨਾ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ। ਜੇ ਸਮਝ ਹੁੰਦੀ ਵੀ ਸਾਡੇ ਪਰਿਵਾਰ ਵਿੱਚੋਂ ਇਹ ਕੀ ਹੋਇਆ, ਜੇ ਗੁਰੂ ਰਾਮਦਾਸ ਪਾਤਸ਼ਾਹ ਜੀ ਭਾਈ ਜੇਠਾ ਜੀ ਦੇ ਮਾਂ-ਬਾਪ ਚਲੇ ਗਏ ਨੇ, ਤਾਇਆ ਸੀ ਨਾ, ਪੁੱਤਰ ਬਣਾ ਕੇ ਰੱਖ ਸਕਦਾ ਸੀ। ਧਿਆਨ ਦੇਣਾ, ਭਰਾ ਦਾ ਪੁੱਤਰ ਸੀ ਨਾ, ਬਣਾ ਕੇ ਰੱਖ ਸਕਦਾ ਸੀ ਨਾ ਵੀ ਇਹ ਮੇਰਾ ਬੱਚਾ ਹੈ, ਮੇਰਾ ਪੁੱਤਰ ਹੈ। ਪਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਕਿਸੇ ਨੇ ਨਹੀਂ ਸੰਭਾਲਿਆ। ਨਾਨੀ ਕਿੰਨੇ ਦਿਨ ਇਸੇ ਉਡੀਕ ਵਿੱਚ ਰਹੀ, ਕੋਈ ਤੇ ਬਾਂਹ ਫੜੇਗਾ ਨਾ ਇਹਦੀ। ਪਰ ਜਦੋਂ ਕਿਸੇ ਨੇ ਬਾਂਹ ਨਾ ਫੜੀ ਤੇ ਨਾਨੀ ਲੈ ਕੇ ਬੱਸ ਕੇ ਗੋਇੰਦਵਾਲ ਦੇ ਨੇੜੇ ਆ ਗਈ। ਇੱਥੇ ਆਪ ਸਾਰੇ ਜਾਣਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਫਿਰ ਕਿਵੇਂ ਜੀਵਨ ਦਾ ਨਿਰਵਾਹ ਕੀਤਾ। ਇੱਕ ਬੜੀ ਵੱਡੀ ਘਾਲਣਾ ਹੈ ਔਰ ਇੱਕ ਬੜਾ ਵੱਡਾ ਜੀਵਨ ਸਰੋਤ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਮੈਂ ਕਹਿੰਦਾ ਅੱਜ ਸਾਡੇ ਹਰ ਇੱਕ ਇਨਸਾਨ ਦੇ ਲਈ, ਖਾਸ ਕਰਕੇ ਨੌਜਵਾਨਾਂ ਦੇ ਲਈ ਵੀ ਜੀਵਨ ਦੇ ਅੰਦਰ ਕਦੀ ਐਸਾ ਸਮਾਂ ਵੀ ਆਉਂਦਾ ਹੈ, ਪਰ ਕਦੀ ਕਦੀ ਜੀਵਨ ਦੇ ਅੰਦਰ ਡਿਪਰੈਸ ਨਹੀਂ ਹੋਣਾ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਘੁੰਗਣੀਆਂ ਵੇਚੀਆਂ ਨੇ ਨਾ। ਹੁਣ ਜੇ ਅੱਜ ਦੇ ਬੱਚੇ ਨੂੰ ਆਖਿਆ ਜਾਵੇ ਬੇਸ਼ੱਕ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਐਜੂਕੇਸ਼ਨ, ਪੜ੍ਹਾਈ, ਉਹਦਾ ਕੋਈ ਉਹ ਸਰੋਕਾਰ ਨਹੀਂ ਮਿਲਦਾ ਉਸ ਸਮੇਂ ਦੇ ਅੰਦਰ, ਪਰ ਜਿੰਨੀ ਪੜ੍ਹਾਈ ਕੀਤੀ ਗੁਰੂ ਨਾਨਕ ਦੇ ਘਰ ਦੇ ਵਿੱਚ ਕੀਤੀ ਹੈ। ਘੁੰਗਣੀਆਂ ਵੀ ਵੇਚਦੇ ਨੇ। ਜਿੱਦਣ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਗਿਆ, ਉਦਣ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਪੜ੍ਹਾਈ ਵੀ ਕਰਦੇ ਨੇ। ਜਿੰਨੀ ਪੜ੍ਹਾਈ ਕੀਤੀ ਗੁਰੂ ਸਾਹਿਬ ਦੇ ਚਰਨਾਂ ਵਿੱਚੋਂ ਕੀਤੀ, ਪਰ ਧਿਆਨ ਦੇਣਾ, ਇਹ ਉਹ ਇਲਾਹੀ ਦਾਤ ਹੈ ਮੇਰੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਜਿਹੜੀ ਮਿਲੀ, ਤੇ ਜਿੱਦਣ ਮਿਲੀ ਉਦਣ 30 ਰਾਗਾਂ ਦੇ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ ਹੈ। ਹੁਣ ਇੱਕ ਇੱਕ ਰਾਗ ਦੇ ਉੱਪਰ ਡਿਗਰੀ ਹੈ ਜੀ, ਜੇ ਕਿਸੇ ਨੇ ਕਰਨੀ ਹੋਵੇ ਤੇ PhD ਹੁੰਦੀਆਂ ਨੇ ਜਿਹੜੀਆਂ ਯੂਨੀਵਰਸਿਟੀਆਂ ਦੇ ਅੰਦਰ। ਹੁਣ ਜੇ ਸਮਾਂ ਦੇਖਿਆ ਜਾਏ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਕਿੱਥੋਂ ਨਿਕਲੇ ਤੇ ਕਿੱਥੇ, ਇਹ ਹੈ ਨਾ ਇੱਕ ਬੜੀ ਵੱਡੀ ਜੀਵਨ ਦੀ ਪ੍ਰੇਰਨਾ ਹਰ ਇੱਕ ਇਨਸਾਨ ਦੇ ਲਈ ਜੇ ਅਸੀਂ ਸਮਝਣਾ ਹੋਵੇ। ਖੈਰ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਦੋਂ ਇਹ ਗੱਲ ਆਈ, ਸਾਹਿਬ ਜੀ ਨੇ ਨਾ ਇਹ ਨਹੀਂ ਆਖਿਆ ਵੀ ਨਹੀਂ ਤੁਸੀਂ ਅੱਜ ਕਿਉਂ ਆ ਗਏ। ਵੇਖੋ, ਇਹ ਇੱਕ ਬੜੀ ਵੱਡੀ ਪ੍ਰੇਰਨਾ ਮਿਲਦੀ ਸਾਨੂੰ ਇਤਿਹਾਸ ਵਿੱਚੋਂ। ਮੈਂ ਵਾਰ-ਵਾਰ ਇਹਦਾ ਜ਼ਿਕਰ ਜ਼ਰੂਰ ਕਰਨਾ ਹੁੰਦਾ ਵੀ ਪਾਤਸ਼ਾਹ ਜੀ ਨੇ ਕਦੀ ਵੀ ਪਰਿਵਾਰ ਦੇ ਨਾਲ ਕਿਸੇ ਝਗੜੇ ਨੂੰ ਅਹਿਮੀਅਤ ਨਹੀਂ ਦਿੱਤੀ ਹੈਗੀ। ਅੱਜ ਸਾਡੇ ਪਰਿਵਾਰਾਂ ਵਿੱਚ ਵੀ ਝਗੜੇ ਹੁੰਦੇ ਨੇ ਜੀ, ਪਤੀ ਪਤਨੀ ਦਾ, ਪੁੱਤਰਾਂ ਦਾ, ਮਾਂ-ਬਾਪ ਦਾ, ਜਿਹੜੇ ਸੰਸਾਰ ਦੇ ਅੰਦਰ ਪੁੱਤਰਾਂ ਦਾ, ਭਰਾਵਾਂ ਦਾ, ਇਹ ਝਗੜੇ ਅੱਜ ਵੀ ਨੇ। ਇਹਨਾਂ ਝਗੜਿਆਂ ਦਾ ਮੂਲ ਕਾਰਨ ਕੀ ਹੈ? ਜ਼ਮੀਨ, ਜਾਇਦਾਦ, ਪ੍ਰਾਪਰਟੀ, ਬਿਜ਼ਨਸ, ਇਹ ਚੀਜ਼ਾਂ ਨੇ ਨਾ ਜੀ, ਹੋਰ ਤੇ ਕਿਸੇ ਕਰਕੇ ਨਹੀਂ ਨਾ। ਜਿੱਦਣ ਬੱਚੇ ਛੋਟੇ ਹੁੰਦੇ ਨੇ, ਇੱਕ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਹੈ। ਜਿੱਦਣ ਉਹੀ ਬੱਚੇ ਵੱਡੇ ਹੋ ਜਾਂਦੇ ਨੇ, ਵਿਆਹੇ ਜਾਂਦੇ ਨੇ, ਧਿਆਨ ਦੇਣਾ, ਹੁਣ ਉਹੀ ਪਰਿਵਾਰ, ਹੁਣ ਉਹੀ ਬੱਚੇ ਨੇ, ਹੁਣ ਉਹ ਉਸੇ ਕਮਰੇ ਨੂੰ ਵੰਡਣ ਦੇ ਲਈ ਸਾਰੇ ਤਤਪਰ ਨੇ ਤੇ ਕਹਿੰਦੇ ਨੇ ਵੀ ਨਹੀਂ, ਮੈਨੂੰ ਇੰਨੀ ਤੇ ਤੈਨੂੰ ਇੰਨੀ ਮਿਲਣੀ ਚਾਹੀਦੀ ਹੈ।
ਖਿਆਲ ਕਰਿਓ ਹੁਣ ਇਹ ਝਗੜੇ ਫਿਰ ਕਿੱਥੋਂ ਤੱਕ ਜਾਂਦੇ ਨੇ? ਘਰਾਂ ਤੋਂ ਨਿਕਲਦੇ ਨੇ, ਸੁਸਾਇਟੀਆਂ, ਸੁਸਾਇਟੀਆਂ ਤੋਂ ਨਿਕਲਦੇ ਨੇ, ਕੋਰਟ ਤੱਕ। ਪਰ ਵੇਖੋ ਗੁਰੂ ਘਰ ਦੇ ਅੰਦਰ ਗੁਰੂ ਨਾਨਕ ਬਾਬਾ ਜੀ ਨੇ ਕਰਤਾਰਪੁਰ ਵਸਾਇਆ। ਬਾਬੇ ਨਾਨਕ ਨੇ ਕਰਤਾਰਪੁਰ ਸ਼ਹਿਰ ਦੇ ਅੰਦਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦਿੱਤੀ। ਕਰਤਾਰਪੁਰ ਅੰਦਰ ਦਿੱਤੀ ਨਾ ਜਿਹੜੀ ਸਤਿਗੁਰ ਨੇ ਜ਼ਿੰਮੇਵਾਰੀ ਜਦੋਂ ਦਿੱਤੀ ਹੈ। ਪਰ ਜਦੋਂ ਜ਼ਿੰਮੇਵਾਰੀ ਦਿੱਤੀ, ਇਹ ਨਹੀਂ ਆਖਿਆ ਪੁਰਖਾ ਤੂੰ ਇੱਥੇ ਰਹਿ, ਆਖਿਆ ਪੁਰਖਾ ਇੱਥੇ ਨਹੀਂ ਰਹਿਣਾ, ਤੁਸੀਂ ਖਡੂਰ ਜਾਓ। ਪਤਾ ਸੀ ਵੀ ਇੱਥੇ ਪੁੱਤਰ ਵੀ ਨੇ, ਕੱਲ੍ਹ ਨੂੰ ਪੁੱਤਰ ਕਹਿਣਗੇ ਜੀ ਇਹ ਪ੍ਰਾਪਰਟੀ ਤੇ ਸਾਡੀ ਹੈ। ਔਰ ਇਹ ਜਿਹੜੀ ਦਾਤ ਹੈ, ਇਹ ਕੋਈ ਲੜਾਈ ਦੁਨਿਆਵੀ ਧਨ ਪਦਾਰਥ ਦੀ ਥੋੜਾ ਸੀ। ਇਹ ਖੇਡ ਤੇ ਗੁਰੂ ਨਾਨਕ ਜਾਣਦਾ ਹੈ ਜਾਂ ਗੁਰੂ ਅੰਗਦ ਦੇਵ ਸਾਹਿਬ ਜਾਣਦੇ ਨੇ। ਨਹੀਂ ਤੇ ਮੇਰੇ ਵਰਗਾ ਕੋਈ ਹੁੰਦਾ ਕਹਿੰਦਾ ਵੀ ਨਹੀਂ ਜੀ ਮੈਂ ਤੇ ਇੰਨੇ ਸਾਲ ਸੇਵਾ ਕੀਤੀ ਹੈ, ਮੈਂ ਥੋੜਾ ਹੁਣ ਕਰਤਾਰਪੁਰ ਛੱਡ ਕੇ ਜਾਵਾਂਗਾ। ਇਹ ਦਾਤ ਤੇ ਉਹ ਹੈ ਨਾ ਜਿਹਦੇ ਅੰਦਰ ਟਿਕੀ ਹੈ, ਜਾਂ ਤੇ ਉਹਨੂੰ ਪਤਾ ਹੈ ਜਾਂ ਉਹਨੂੰ ਪਤਾ ਜਿਹੜਾ ਅੰਦਰ ਟਿਕਾ ਰਿਹਾ ਹੈ। ਆਮ ਕੋਈ ਵੀ ਇਸ ਗੱਲ ਨੂੰ ਨਹੀਂ ਸਮਝ ਸਕਦਾ। ਮੇਰੇ ਵਰਗਿਆਂ ਨੇ ਸੋਚਿਆ ਹੋਏਗਾ ਬਾਬੇ ਨਾਨਕ ਨੇ ਕਿਹੋ ਜਿਹੀ ਖੇਡ ਪਾ ਦਿੱਤੀ ਵੀ ਲੋ ਜੀ ਕਰਤਾਰਪੁਰ ਤੋਂ ਖਡੂਰ ਭੇਜ ਦਿੱਤਾ ਹੈ। ਤੇ ਜਿੱਦਣ ਖਡੂਰ ਦੀ ਧਰਤੀ ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦਿੰਦੇ ਨੇ, ਉਹ ਫਿਰ ਕਹਿੰਦੇ ਨੇ ਪੁਰਖਾ ਖਡੂਰ ਨਹੀਂ ਰਹਿਣਾ, ਗੋਇੰਦਵਾਲ ਜਾਓ। ਕਿਉਂ? ਕਿਉਂਕਿ ਖਡੂਰ ਦਾਤੂ ਤੇ ਦਾਸੂ ਵੀ ਨੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪੁੱਤਰ ਨੇ ਨਾ। ਜਿੱਦਣ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਮਿਲੀ, ਬਾਬੇ ਦਾਤੂ ਜੀ ਦਾ ਇਤਿਹਾਸ ਤੋਂ ਜ਼ਿਕਰ ਮਿਲਦਾ ਹੈ, ਉਹਨਾਂ ਨੂੰ ਸਿੰਘਾਸਨ ਤੋਂ ਥੱਲੇ ਡੇਗ ਦਿੱਤਾ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਔਰ ਇੱਥੋਂ ਤੱਕ ਜ਼ਿਕਰ ਮਿਲਦਾ ਵੀ ਪੈਰ ਦੇ ਜ਼ੋਰ ਦਾ ਠੁੱਡਾ ਮਾਰਿਆ, ਜਿਵੇਂ ਆਪਾਂ ਰਾਹ ਜਾਂਦੇ ਕਿਸੇ ਪੱਥਰ ਨੂੰ ਠੁੱਡਾ ਮਾਰਨੇ, ਇਸ ਢੰਗ ਨਾਲ। ਇੰਨੀ ਈਰਖਾ ਹੋਏਗੀ ਉਹਨਾਂ ਦੇ ਅੰਦਰ, ਕਿੰਨੀ ਈਰਖਾ ਹੋਏਗੀ। ਤੇ ਖਿਆਲ ਕਰਿਓ ਜੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਵੀ ਪੁੱਤਰ ਇੱਥੇ ਰਵੇ ਤੇ ਇਹ ਈਰਖਾ ਕਿੱਥੇ ਜਾਣੀ ਸੀ ਫਿਰ। ਹੁਣ ਪਾਤਸ਼ਾਹ ਜੀ ਨੇ ਆਖਿਆ ਨਹੀਂ। ਇਸੇ ਤਰ੍ਹਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਿੱਦਣ ਸਤਿਗੁਰ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦੇਣੀ ਸੀ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ, ਸਾਹਿਬ ਜੀ ਨੇ ਭੇਜਿਆ ਲਾਹੌਰ। ਪੁੱਤਰਾਂ ਨੂੰ ਪਹਿਲੋਂ ਜ਼ਰੂਰ ਪੁੱਛਿਆ, ਇਹ ਨਾ ਆਖੇ ਕੱਲ੍ਹ ਨੂੰ ਪ੍ਰਿਥੀ ਚੰਦ ਆਖੇ ਵੀ ਨਹੀਂ ਮੈਨੂੰ ਨਹੀਂ ਪੁੱਛਿਆ, ਮੈਂ ਵੀ ਹੁਕਮ ਮੰਨ ਸਕਣਾ ਸਾਂ। ਪਹਿਲਾਂ ਵੱਡੇ ਹੋਣ ਦੇ ਨਾਤੇ ਬਾਬਾ ਪ੍ਰਿਥੀ ਚੰਦ ਨੂੰ ਬੁਲਾਇਆ। ਪ੍ਰਿਥੀ ਚੰਦ ਬੜਾ ਕਪਟੀ ਸੀ, ਧਿਆਨ ਦੇਣਾ। ਜਿੰਨਾ ਗੁਰੂ ਘਰ ਦੇ ਹਿਸਾਬ ਕਿਤਾਬ ਸੀ ਨਾ, ਜਿਵੇਂ ਮੈਂ ਸਵੇਰੇ ਵੀ ਸੀਟੂ ਕਥਾ ਕੀਤੀ, ਬੇਨਤੀ ਕੀਤੀ ਵੀ ਆਪਾਂ ਗੁਰਦੁਆਰਿਆਂ 'ਚ ਗੋਲਕਾਂ ਰੱਖੀਆਂ ਨੇ, ਕੈਸ਼ੀਅਰ ਰੱਖਦੇ ਆ ਨਾ ਵੀ ਜਿਹੜਾ ਕੈਸ਼ ਸੰਭਾਲੇਗਾ ਸਾਰਾ, ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਰੱਖਦਾ ਜਿਹੜਾ। ਬਾਬਾ ਪ੍ਰਿਥੀ ਚੰਦ ਕੈਸ਼ੀਅਰ ਸੀ ਇੱਕ ਹਿਸਾਬ ਨਾਲ ਗੁਰੂ ਘਰ ਦਾ। ਇੱਕ ਇੱਕ ਚੀਜ਼ ਜਿਹੜੀ ਗੁਰੂ ਘਰ ਵਿੱਚ ਆ ਰਹੀ ਹੈ, ਕਿੱਥੇ ਰੱਖਣੀ ਹੈ, ਕਿੱਥੇ ਲਾਣੀ ਹੈ, ਕਿੱਧਰ ਜਾਣੀ ਹੈ, ਸਾਰਾ ਬਿਊਰਾ ਬਾਬਾ ਪ੍ਰਿਥੀ ਚੰਦ ਕੋਲ ਸੀ।
ਤੇ ਬਾਬਾ ਪ੍ਰਿਥੀ ਚੰਦ ਨੂੰ ਜਦੋਂ ਗੁਰੂ ਅਰਜਨ ਸਾਹਿਬ ਨੇ ਆਖਿਆ ਵੀ ਤੁਸੀਂ ਜਾਓ, ਤੇ ਬਾਬਾ ਪ੍ਰਿਥੀ ਚੰਦ ਸੋਚਣ ਲੱਗੇ ਵੀ ਜੇ ਮੈਂ ਚਲਾ ਗਿਆ ਨਾ ਤੇ ਪਿੱਛੋਂ ਕੋਈ ਨਾ ਕੋਈ ਤੇ ਸੰਭਾਲੇਗਾ ਨਾ। ਮੰਨ ਲਓ ਹੁਣ ਕੈਸ਼ੀਅਰ ਕੋਈ ਪਾਸੇ ਚਲਾ ਜਾਏ, ਉਹਦੀ ਜਗ੍ਹਾ ਕੋਈ ਦੂਜਾ ਤੇ ਸੰਭਾਲੇਗਾ ਨਾ। ਤੇ ਹੁਣ ਜਿਹੜਾ ਦੂਜਾ ਸੰਭਾਲੇਗਾ, ਗੁਰੂ ਪਾਤਸ਼ਾਹ ਜੀ ਨੇ ਪਤਾ ਨਹੀਂ ਮੈਨੂੰ ਮੁੜ ਕੇ ਕਦੋਂ ਬੁਲਾਣਾ ਹੈ, ਕਦੋਂ ਬੁਲਾਣਾ ਹੈ। ਤੇ ਜਿਹੜਾ ਦੂਜਾ ਸੰਭਾਲੇਗਾ ਉਹ ਜਦੋਂ ਸਾਰਾ ਹਿਸਾਬ ਕਿਤਾਬ ਵੇਖੇਗਾ, ਪਤਾ ਲੱਗ ਜਾਏਗਾ ਵੀ ਮੈਂ ਕਿੰਨੀਆਂ ਬੇਈਮਾਨੀਆਂ ਕੀਤੀਆਂ ਨੇ, ਮੈਂ ਕਿੰਨੀਆਂ ਚੋਰੀਆਂ ਠੱਗੀਆਂ ਕੀਤੀਆਂ। ਸੱਚ ਜਾਣਿਓ ਗੁਰਮੁਖੋ, ਇੱਕ ਘਰ ਦੇ ਅੰਦਰ ਬੇਸ਼ੱਕ ਦੋ ਭਰਾ ਨੇ, ਤਿੰਨ ਨੇ, ਕਿੰਨੇ ਵੀ ਮੰਨ ਲਓ, ਮੈਂ ਇੱਕ ਸਿਰਫ ਐਗਜ਼ਾਮਪਲ, ਪਿਓ ਕਮਾ ਕੇ ਲਿਆਂਦਾ, ਸਾਰਿਆਂ ਦੇ ਮੂੰਹ 'ਚ ਬੁਰਕੀ ਪਾਉਂਦਾ ਹੈ, ਇੱਕ ਇੱਕ ਪੈਸੇ ਦਾ ਹਿਸਾਬ ਪੁੱਤਰਾਂ ਨੂੰ ਪਤਾ ਹੁੰਦਾ ਜਿਹੜਾ ਪਿਓ ਕਮਾ ਕੇ ਲਿਆਇਆ ਹੈ, ਸਾਰੀਆਂ ਚੀਜ਼ਾਂ। ਪਰ ਜਿੱਦਣ ਪੁੱਤਰ ਕਮਾਉਂਦੇ ਨੇ, ਸੱਚ ਜਾਣਿਓ, ਵੱਡਾ ਛੋਟੇ ਤੋਂ ਲੁਕਾਉਂਦਾ, ਛੋਟਾ ਉਦੋਂ ਛੋਟੇ ਤੋਂ ਲੁਕਾਉਂਦਾ। ਤੇ ਖਿਆਲ ਕਰਿਓ, ਜਿੱਦਣ ਵਿਆਹ ਹੋ ਜਾਂਦੇ ਨੇ ਉਦੋਂ ਤੇ ਫਿਰ ਬੇੜਾ ਹੀ ਗਰਕ ਹੋ ਜਾਂਦਾ ਨਾ ਸਾਰਾ। ਹੁਣ ਜਿਹੜੀ ਗੱਲ ਸਤਿਗੁਰ ਨੇ ਕਹੀ ਇੱਥੇ ਵੇਖੋ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਪਹਿਲਾਂ ਬਾਬਾ ਪ੍ਰਿਥੀ ਚੰਦ ਨੂੰ ਪੁੱਛਿਆ, ਤੇ ਬਾਬਾ ਪ੍ਰਿਥੀ ਚੰਦ ਇਸ ਕਰਕੇ ਮਨਾ ਕਰ ਗਏ ਵੀ ਮੇਰੇ ਤੇ ਪਾਜ ਉਗੜ ਜਾਣਗੇ ਸਾਰੇ, ਤੇ ਮੁੜ ਕੇ ਪਤਾ ਨਹੀਂ ਗੁਰੂ ਸਾਹਿਬ ਬੁਲਾਣ, ਮੇਰੇ ਤੋਂ ਕਿਤੇ ਗੁਰਤਾ ਗੱਦੀ ਨਾ ਨਿਕਲ ਜਾਏ। ਮਨਾ ਕਰ ਦਿੱਤਾ, ਨਹੀਂ ਗਏ। ਔਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਾਬਾ ਮਹਾਂਦੇਵ ਨੂੰ ਬੁਲਾਇਆ, ਉਹਨਾਂ ਵੀ ਮਨਾ ਕੀਤਾ। ਜਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਆਖਿਆ, ਸਾਹਿਬ ਜੀ ਨੇ ਹੱਥ ਜੋੜ ਕੇ ਹੁਕਮ ਸਵੀਕਾਰਿਆ। ਵੈਸੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜੀਵਨ ਪੜ੍ਹੋ, ਸਾਹਿਬ ਦੇ ਜੀਵਨ ਅੰਦਰ ਕਿੰਨੀ ਸ਼ੀਤਲਤਾ ਹੈ, ਕਿੰਨੀ ਅਡੋਲਤਾ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਜੀਵਨ ਵਿੱਚ। ਕੀ ਕੁਝ ਨਹੀਂ ਕੀਤਾ ਬਾਬਾ ਪ੍ਰਿਥੀ ਚੰਦ ਨੇ। ਸਾਹਿਬ ਜੀ ਨੇ ਇੱਕ ਵਾਰ ਵੀ ਉੱਚੀ ਆਵਾਜ਼ ਵਿੱਚ ਨਹੀਂ ਆਖਿਆ ਭਰਾਤਾ ਕਿਉਂ ਕੀਤਾ। ਜਿਸ ਇੱਕ ਕਈ ਵਾਰੀ ਪਤਾ ਕੀ ਹੁੰਦਾ, ਬੰਦਾ ਜਿਸ ਪੋਜੀਸ਼ਨ ਤੇ ਹੁੰਦਾ ਨਾ, ਬੰਦਾ ਉਸ ਚੀਜ਼ ਨੂੰ ਵੇਖ ਕੇ ਸਮਝਦਾ ਵੀ ਨਹੀਂ ਮੈਨੂੰ ਪਤਾ ਹੈ, ਪਰ ਸੱਚ ਵਿੱਚ ਇਹਨੂੰ ਨਹੀਂ ਪਤਾ ਜਿਹੜਾ ਮੇਰੇ ਨਾਲ ਝਗੜਨ ਆਇਆ ਹੈ। ਲੜਾਈ ਕਰਨੀ ਬੜੀ ਸੌਖੀ ਹੁੰਦੀ ਹੈ, ਪਰ ਜਿਸ ਪਦ ਤੇ ਬੰਦਾ ਬੈਠਾ ਹੋਵੇ ਨਾ, ਉਹਦੀ ਵੈਲਿਊ, ਉਹਦੀ ਗਰੀਮਾ ਰੱਖਣੀ ਬੜੀ ਔਖੀ ਹੁੰਦੀ ਹੈ। ਲੜਨਾ ਤੇ ਬੜਾ ਸੌਖਾ, ਮਿੰਟ ਲੱਗਦਾ, ਕਿਸੇ ਨਾਲ ਵੀ ਲੜ ਲਓ, ਪਰ ਜਿਸ ਜਗ੍ਹਾ ਤੇ ਕੋਈ ਬੰਦਾ ਬੈਠਾ ਹੋਵੇ ਨਾ, ਉਹਦੀ ਗਰੀਮਾ ਬਣਾ ਕੇ ਰੱਖਣੀ ਬੜੀ ਔਖੀ ਹੁੰਦੀ ਹੈ। ਔਰ ਇਹ ਜ਼ਿੰਮੇਵਾਰੀ ਬੜੀ ਵੱਡੀ ਸੀ ਜਿਹੜੀ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਦੇ ਰਹੇ ਨੇ। ਤੇ ਖਿਆਲ ਕਰਿਓ, ਜਦੋਂ ਗੁਰਤਾ ਗੱਦੀ ਦਿੱਤੀ ਨਾ ਮੇਰੇ ਸਤਿਗੁਰ ਨੇ, ਪਾਤਸ਼ਾਹ ਜੀ ਗੋਇੰਦਵਾਲ ਗਏ ਗੁਰੂ ਅਰਜਨ ਸਾਹਿਬ ਜੀ, ਉਸ ਵੇਲੇ ਸਤਿਗੁਰਾਂ ਦਾ ਵਿਆਹ ਹੋ ਗਿਆ ਸੀ 11 ਸਾਲ ਦੀ ਉਮਰ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਮਾਤਾ ਗੰਗਾ ਜੀ ਦੇ ਨਾਲ। ਸਤਿਗੁਰ ਪਾਤਸ਼ਾਹ ਜੀ ਜਦੋਂ ਗਏ, ਮਾਤਾ ਗੰਗਾ ਜੀ ਵੀ ਨਾਲ ਗਏ ਸੀ ਲਾਹੌਰ। ਫਿਰ ਇੱਥੇ ਕਾਫੀ ਸਾਲ ਸਤਿਗੁਰ ਰਹੇ ਨੇ। ਇਤਿਹਾਸ ਲਿਖਦਾ ਇੱਥੇ ਹੀ ਜਿਹੜੇ ਸਾਈਂ ਮੀਆਂ ਮੀਰ ਜੀ ਨੇ, ਉਹਨਾਂ ਨਾਲ ਮੁਲਾਕਾਤ ਹੋਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ। ਅਜੇ ਸਤਿਗੁਰਾਂ ਦੀ ਉਮਰ ਬਾਲ ਵਰੇ ਸੀ ਨਾ, 12, 13, 14 ਸਾਲ ਦੀ ਉਮਰ, ਪਰ ਗਿਆਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬੜੇ ਗੂੜ੍ਹੇ ਗਿਆਨੀ ਸਨ। ਹਰ ਤਰ੍ਹਾਂ ਦੀ ਐਜੂਕੇਸ਼ਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਦਿੱਤੀ ਸੀ, ਤਿੰਨਾਂ ਪੁੱਤਰਾਂ ਨੂੰ।
ਇੱਥੋਂ ਤੱਕ ਜਿਹੜਾ ਸ਼ਾਸਤਰ ਦਾ ਗਿਆਨ ਤੇ ਸ਼ਸਤਰ ਦਾ ਗਿਆਨ ਬਾਬਾ ਬੁੱਢਾ ਜੀ ਗੁਰੂ ਅਰਜਨ ਸਾਹਿਬ ਜੀ ਨੂੰ ਦਿੰਦੇ ਰਹੇ ਨੇ। ਵਿਆਹ ਵੇਲੇ ਘਟਨਾ ਵਾਪਰੀ ਸੀ ਨਾ ਮਊ ਪਿੰਡ ਦੇ ਅੰਦਰ, ਵੀ ਉਹਨਾਂ ਨੇ ਉਹ ਜਿਹੜਾ ਕਿੱਲੀ ਪੱਟਣ ਦੀ ਗੱਲ ਕੀਤੀ ਵੀ ਤਾਂ ਵਿਆਹ ਹੋਏਗਾ, ਪਹਿਲਾਂ ਕਿੱਲੀ ਪੱਟੋ ਜੀ ਨੇਜੇ ਨਾਲ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਮਜ਼ਾਕ ਕੀਤਾ ਉਹਨਾਂ ਨੇ, ਜੰਡ ਦਾ ਰੁੱਖ ਦੀ ਕਿੱਲੀ ਬਣਾ ਦਿੱਤੀ, ਰੁੱਖ ਉੱਤਰੋਂ ਛਾਂਗ ਦਿੱਤਾ, ਥੱਲੇ ਜਾੜੇ, ਤੇ ਇਹ ਸੋਚਿਆ ਵੀ ਗੁਰੂ ਅਰਜਨ ਸਾਹਿਬ ਜੀ ਕਿਵੇਂ ਕਿੱਲੀ ਪੱਟਣਗੇ ਹੋਣੇ। ਪਰ ਪਾਤਸ਼ਾਹ ਜੀ ਇੰਨੇ ਨੇਜੇ ਦੇ ਧਨੀ ਸਨ, ਇੱਕੋ ਵਾਰ ਨੇਜੇ ਦੇ ਨਾਲ ਕਿੱਲੀ ਪੱਟਤੀ ਧੰਨ ਗੁਰੂ ਅਰਜਨ ਸਾਹਿਬ ਜੀ ਨੇ। ਇੱਥੋਂ ਪਤਾ ਲੱਗਦਾ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹਰ ਪੱਖੋਂ ਜੇ ਤੱਤੀ ਤਵੀ ਤੇ ਬੈਠੇ ਨੇ ਉਹਨਾਂ ਦੀ ਅਡੋਲਤਾ ਹੈ, ਨਹੀਂ ਤੇ ਸਤਿਗੁਰ ਪਾਤਸ਼ਾਹ ਜੀ ਨੇਜੇ ਦੇ ਧਨੀ ਨੇ, ਤਲਵਾਰ ਦੇ ਧਨੀ ਨੇ, ਕੀ ਨਹੀਂ ਕਰ ਸਕਦੇ ਸੀ। ਪਰ ਇੱਕ ਲੈਸਨ ਹੈ ਜਿਹੜਾ ਸਤਿਗੁਰੂ ਜੀ ਨੇ ਦਿੱਤਾ, ਸਬਰ ਤੋਂ ਸੰਤੋਖ ਤੋਂ ਗੱਲ ਸ਼ੁਰੂ ਹੁੰਦੀ ਹੈ, ਪਰ ਜਦੋਂ ਸਬਰ ਤੇ ਸੰਤੋਖ ਦੇ ਉੱਪਰ ਆ ਕੇ ਜ਼ੁਲਮ ਹਾਵੀ ਹੋ ਜਾਏ, ਉੱਥੇ ਫਿਰ ਗੁਰੂ ਕਲਗੀਧਰ ਸਾਹਿਬ ਨੇ ਆਖਿਆ ਸੀ, ਚੁਕਾਰ ਅਜ਼ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕਿ ਔਰੰਗਜ਼ੇਬ ਇਹ ਤਲਵਾਰ ਦੀ ਮੁੱਠੀ ਨੂੰ ਹੱਥ ਐਵੇਂ ਨਹੀਂ ਪਿਆ, ਇਹ ਤੂੰ ਅੱਤ ਕਰ ਦਿੱਤੀ ਏ ਤਾਂ ਹੱਥ ਪਿਆ, ਜੇ ਤੂੰ ਨਾ ਅੱਤ ਕਰਦਾ ਤੇ ਹੱਥ ਪੈਣਾ ਹੀ ਨਹੀਂ ਸੀ। ਇਹ ਤਲਵਾਰ ਨਹੀਂ ਚੁੱਕਣੀ ਸਾਡਾ ਕਰਮ, ਪਰ ਸਾਨੂੰ ਤਾਂ ਚੁੱਕਣੀ ਪਈ ਏ ਕਿਉਂਕਿ ਹੁਣ ਕੋਈ ਹੋਰ ਵਸੀਲਾ ਨਹੀਂ ਰਿਹਾ। ਖੈਰ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗਏ। ਜਦੋਂ ਵਾਪਸ ਕਾਫੀ ਸਮਾਂ ਨਾ ਗੁਰੂ ਸਾਹਿਬ ਨੇ ਕੋਈ ਸੰਦੇਸ਼ ਭੇਜਿਆ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬੀਬਲਤਾ ਵਿੱਚ 3 ਚਿੱਠੀਆਂ ਲਿਖੀਆਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ। ਉਹਨਾਂ ਵਿੱਚ ਇੱਕ ਸੰਦੇਸ਼ਾ ਸੀ ਵੀ ਸਤਿਗੁਰੂ ਜੀ ਮੈਂ ਤੁਹਾਡੇ ਤੋਂ ਹੁਣ ਵਿਛੜ ਕੇ ਰਹਿ ਨਹੀਂ ਸਕਦਾ, ਮੈਨੂੰ ਜਲਦੀ ਬੁਲਾਓ। ਪਰ ਬਾਬਾ ਪ੍ਰਿਥੀ ਚੰਦ ਉਹ ਚਿੱਠੀਆਂ ਨਹੀਂ ਜਾਣ ਦਿੱਤੀਆਂ ਗੁਰੂ ਰਾਮਦਾਸ ਪਾਤਸ਼ਾਹ ਜੀ ਤੱਕ। ਤੀਜੀ ਚਿੱਠੀ ਸਤਿਗੁਰਾਂ ਕੋਲੋਂ ਪਹੁੰਚੀ ਤੇ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਭੇਜਿਆ ਵੀ ਜਾਓ ਤੁਸੀਂ ਲੈ ਕੇ ਆਓ। ਬੜੇ ਸਤਿਕਾਰ ਨਾਲ ਬਾਬਾ ਬੁੱਢਾ ਜੀ ਲਾਹੌਰ ਗਏ, ਲਾਹੌਰ ਤੋਂ ਗੁਰੂ ਅਰਜਨ ਸਾਹਿਬ ਜੀ ਨੂੰ ਲੈ ਕੇ ਆਏ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਦੋਂ ਆਏ, ਗੁਰੂ ਰਾਮਦਾਸ ਪਾਤਸ਼ਾਹ ਜੀ ਉਦੋਂ ਗੁਰੂ ਕੇ ਚੱਕ ਸਨ। 1577 ਈਸਵੀ ਵਿੱਚ ਗੁਰੂ ਕੇ ਚੱਕ ਦੇ ਸਰੋਵਰ ਦੀ ਜਿਹੜੀ ਕਾਰ ਇਹ ਸ਼ੁਰੂ ਹੋਈ ਸੀ। ਇਹ ਸ਼ਹਿਰ ਜਿਹੜਾ ਵਸਿਆ ਹੈ 1577 ਈਸਵੀ ਦੇ ਅੰਦਰ ਸਤਿਗੁਰ ਨੇ ਇਹ ਸ਼ਹਿਰ ਦਾ ਨੀਂਹ ਪੱਥਰ ਰੱਖਿਆ, ਸਮਝ ਲਓ ਇੱਕ ਹਿਸਾਬ ਨਾਲ। 52 ਤਰ੍ਹਾਂ ਦੇ ਕਿੱਤੇਕਾਰ ਬੁਲਾਏ ਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਜਦੋਂ ਬੁਲਾਇਆ ਅੰਮ੍ਰਿਤਸਰ ਦੀ ਧਰਤੀ ਤੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਆਉਂਦਿਆਂ ਨਾਲ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਦੇ ਦਿੱਤੀ। ਬਾਬਾ ਪ੍ਰਿਥੀ ਚੰਦ ਬੜੇ ਗੁੱਸੇ ਵਿੱਚ, ਈਰਖਾ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ, ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਬੜਾ ਬੁਰਾ ਭਲਾ ਬੋਲਿਆ। ਪਿਤਾ ਸੀ, ਭੁੱਲ ਗਿਆ ਗਰੀਮਾ ਵੀ ਪਿਤਾ ਹੀ ਨਹੀਂ ਗੁਰੂ ਵੀ ਨਹੀਂ, ਬਹੁਤ ਬੁਰਾ ਆਖਿਆ। ਪਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇੱਕੋ ਹੀ ਸ਼ਬਦ ਬੋਲਿਆ ਗੁਰਬਾਣੀ ਦਾ, ਅੱਗੋਂ ਝਗੜਾ ਨਹੀਂ ਕੀਤਾ ਕੋਈ। ਸਾਹਿਬ ਨੇ ਆਖਿਆ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਪੁੱਤਰ ਪਿਓ ਨਾਲ ਕਿਉਂ ਝਗੜਨਾ ਹੈ? ਦੁਨੀਆ ਦਾ ਸਭ ਤੋਂ ਵੱਡਾ ਪਾਪ ਜੇ ਜਦੋਂ ਪੁੱਤਰ ਪਿਓ ਦੇ ਨਾਲ ਝਗੜਾ ਕਰਦਾ ਹੈ, ਇਸ ਤੋਂ ਵੱਡਾ ਪਾਪ ਕੋਈ ਨਹੀਂ ਦੁਨੀਆ ਦੇ ਅੰਦਰ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨੇ।
ਗੁਰੂ ਅਰਜਨ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦਿੱਤੀ। 3 ਦਿਨ ਸਤਿਗੁਰ ਜੀ ਇੱਥੇ ਰੁਕੇ ਅੰਮ੍ਰਿਤਸਰ, ਫਿਰ ਤੀਜੇ ਦਿਨ ਸਤਿਗੁਰ ਜੀ ਗੋਇੰਦਵਾਲ ਆ ਗਏ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਗੋਇੰਦਵਾਲ ਜਦੋਂ ਸਤਿਗੁਰ ਜੀ ਆਏ, ਇੱਥੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜੋਤੀ ਜੋਤ ਸਮਾਏ। ਰਾਤ ਨੂੰ ਅੰਮ੍ਰਿਤ ਵੇਲੇ ਜਦੋਂ ਤੀਜਾ ਪਹਿਰ ਸ਼ੁਰੂ ਹੋਇਆ, ਇਤਿਹਾਸ ਲਿਖਦਾ ਹੈ ਕੱਲ੍ਹ ਨੂੰ ਉਹ ਦਿਨ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜਿਹੜਾ ਜੋਤੀ ਜੋਤ ਸਮਾਉਣ ਦਾ ਦਿਨ ਹੈ। ਇੱਥੇ ਸਤਿਗੁਰ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਤੇ ਗੁਰਤਾ ਗੱਦੀ ਦੀਆਂ ਦੋ ਦਸਤਾਰਾਂ ਆਈਆਂ। ਇੱਕ ਦਸਤਾਰ ਆਈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਲਈ ਗੁਰਤਾ ਗੱਦੀ ਦੀ, ਇੱਕ ਦਸਤਾਰ ਆਈ ਵੱਡੇ ਹੋਣ ਦੇ ਨਾਤੇ ਬਾਬਾ ਪ੍ਰਿਥੀ ਚੰਦ ਦੇ ਲਈ। ਪਰ ਬਾਬਾ ਪ੍ਰਿਥੀ ਚੰਦ ਨੇ ਜਿਹੜੀ ਦਸਤਾਰ ਗੁਰੂ ਅਰਜਨ ਸਾਹਿਬ ਜੀ ਦੇ ਸੀਸ ਤੇ ਰੱਖੀ ਨਾ ਗੁਰਤਾ ਗੱਦੀ ਦੀ, ਉਹ ਵੀ ਖੋਹ ਲਈ। ਤੇ ਜਦੋਂ ਝਪਟਾ ਮਾਰ ਕੇ ਖੋਹੀ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਿਰ ਸ਼ੀਤਲਤਾ ਇੰਨੀ ਕਹਿੰਦੇ ਨੇ, ਭਰਾਤਾ ਰੋਸ ਨਾ ਕਰੋ, ਜੇ ਇਹ ਪੱਗ ਤੁਸੀਂ ਰੱਖਣੀ ਏ ਤੇ ਤੁਹਾਨੂੰ ਮੁਬਾਰਕ। ਸਭਾ ਦੇ ਵਿੱਚੋਂ ਉੱਠ ਕੇ, ਸੰਗਤ ਵਿੱਚੋਂ ਉੱਠ ਕੇ ਤੇ ਗੋਇੰਦਵਾਲ ਤੋਂ ਸਿੱਧਾ ਅੰਮ੍ਰਿਤਸਰ ਪਹੁੰਚ ਗਏ ਸਤਿਗੁਰੂ ਜੀ, ਰੁਕੇ ਨਹੀਂ ਕਿਤੇ, ਸੰਗਤ ਮਗਰ ਮਗਰ। ਇੱਧਰ ਪ੍ਰਿਥੀ ਚੰਦ ਇੱਥੇ ਬਹਿ ਗਿਆ ਪਗੜੀ ਲੈ ਕੇ ਵੀ ਨਹੀਂ, ਹੁਣ ਮੈਂ ਗੁਰੂ ਬਣ ਗਿਆ, ਮੈਂ ਸਿੱਖਾਂ ਦਾ ਪੰਜਵਾਂ ਗੁਰੂ। ਪਰ ਸੰਗਤ ਨੇ ਬਾਬਾ ਪ੍ਰਿਥੀ ਚੰਦ ਨੂੰ ਮੂੰਹ ਨਹੀਂ ਲਾਇਆ। ਮੁੜ ਕੇ ਸ਼ਰਮਿੰਦਾ ਹੋ ਕੇ ਫਿਰ ਅੰਮ੍ਰਿਤਸਰ ਦੀ ਧਰਤੀ ਤੇ ਜਾਣਾ ਪਿਆ ਇਹਨਾਂ ਨੂੰ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਸ ਢੰਗ ਨਾਲ 1581 ਈਸਵੀ ਨੂੰ ਅੱਜ ਦੇ ਦਿਨ ਗੁਰੂ